ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਵੀਡੀਓ ਜਦੋਂ ਐਡਿਟ ਕਰ ਰਹੇ, ਵੀਡੀਓ ਲੰਬੀ ਹੋਣ ਦੇ ਕਾਰਨ ਵੀਡੀਓ ਦੇ ਇੱਕ ਦੇ ਦੋ ਭਾਗ ਬਣਾਤੇ ਸੀਗੇ। ਜਦੋਂ ਆਪਾਂ ਅਨੰਦਪੁਰ ਸਾਹਿਬ ਤੋਂ, ਕਿਲ੍ਹਾ ਆਨੰਦਗੜ੍ਹ ਤੋਂ ਚੱਲ ਕੇ ਆਪਣੇ ਗੁਰਦੁਆਰਾ ਜੰਡ ਸਾਹਿਬ ਪਹੁੰਚੇ ਸੀ ਚਮਕੌਰ ਸਾਹਿਬ ਤੋਂ ਹੁੰਦੇ ਹੋਏ, ਤੇ ਅੱਜ ਦੀ ਵੀਡੀਓ ਜਿਹੜੀ ਆ ਉਹਦੇ ਵਿੱਚ ਚਮਕੌਰ ਸਾਹਿਬ ਦੇ ਜਿਹੜੇ ਗੁਰੂ ਘਰ ਆ ਉਹਨਾਂ ਦੇ ਦਰਸ਼ਨ ਤੇ ਮਾਤਾ ਸ਼ਰਨ ਕੌਰ ਜੀ ਦਾ ਜਿਹੜਾ ਜੱਦੀ ਪਿੰਡ ਸੀ ਉਹਦੇ ਦਰਸ਼ਨ ਤੇ ਗੁਰੂ ਘਰਾਂ ਦੇ ਦਰਸ਼ਨ ਆ। ਉਹ ਇਸ ਵੀਡੀਓ ਨੂੰ ਪਹਿਲੀ ਵੀਡੀਓ ਜਿਹੜੀ ਕੱਲ੍ਹ ਤੁਸੀਂ ਦੇਖ ਕੇ ਹਟੇ ਆ ਉਹਦੇ ਨਾਲ ਜੋੜ ਲਿਓ ਜੀ ਲੜੀ ਵਾਈਜ਼। ਤੇ ਆ ਜਾਓ ਜੀ, ਤੁਹਾਡੇ ਨਾਲ ਕਰਦੇ ਆ ਵੀਡੀਓ ਸਾਂਝੀ ਭਾਗ ਦੂਜਾ।
ਹਾਂਜੀ ਸੰਗਤ ਜੀ, ਗੁਰੂ ਘਰ ਆਪਾਂ ਦਰਸ਼ਨ ਕਰ ਲਏ ਹੁਣ, ਗੁਰਦੁਆਰਾ ਗੁਰੂਗੜ੍ਹ ਸਾਹਿਬ ਬ੍ਰਾਹਮਣ ਮਾਜਰਾ। ਤੇ ਹੁਣ ਆਪਾਂ ਚਾਲੇ ਪਾਉਂਦੇ ਆ ਜੀ ਗੁਰਦੁਆਰਾ ਆ ਦੁਲਚੀ ਮਾਜਰਾ ਪਿੰਡ ਦੇ ਵਿੱਚ। ਗੁਰਦੁਆਰੇ ਦਾ ਨਾਂ ਆ ਜੀ ਕੰਗਾ ਸਾਹਿਬ, ਜਿੱਥੇ ਆਪਾਂ ਹੁਣ ਪਹੁੰਚਣਾ ਆ ਸਥਾਨ ਤੇ। ਆ ਜਾਓ, ਬਣੇ ਰਹੋ ਜੀ ਸਫ਼ਰਾਂ ਦੇ ਨਾਲ, ਸਫ਼ਰ ਮਾਰਗ ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਮਾਰਗ। ਹਾਂਜੀ ਸੰਗਤ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਓਟ ਆਸਰੇ ਪਹੁੰਚ ਗਏ ਜੀ ਆਪਾਂ ਗੁਰਦੁਆਰਾ ਕੰਗਾ ਸਾਹਿਬ, ਪਿੰਡ ਆ ਜੀ ਦੁਲਚੀ ਮਾਜਰਾ, ਮਾਰਗ ਗੁਰੂ ਗੋਬਿੰਦ ਸਿੰਘ ਜੀ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਗੁਰਦੁਆਰਾ ਕੰਗਾ ਸਾਹਿਬ, ਪਿੰਡ ਆ ਜੀ ਦੁਲਚੀ ਮਾਜਰਾ। ਅਕਾਲ ਪੁਰਖ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ, ਸਬਰ ਤੇ ਸੰਤੋਖ ਬਖਸ਼ਣਾ। ਸੰਗਤ ਜੀ ਆਪ ਦਰਸ਼ਨ ਕਰੋ ਜੀ, ਦਾਸ ਆਪ ਜੀ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦਾ ਜੀ। ਹਾਂਜੀ ਸੰਗਤ ਜੀ, ਗੁਰਦੁਆਰਾ ਕੰਗਾ ਸਾਹਿਬ ਦੁਲਚੀ ਮਾਜਰਾ। ਸੰਗਤ ਜੀ ਆ ਜਾਓ ਜੀ, ਇਤਿਹਾਸ ਦੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਦੇ ਹਾਂ। ਸੰਗਤ ਜੀ ਸੰਗਤ ਜੀ ਇਸ ਸਥਾਨ ਤੇ ਗੁਰੂ ਸਾਹਿਬ ਆਪਣੇ ਜਿਹੜੀ ਤੁਸੀਂ ਪਿੱਛੇ ਗੁਰੂ ਘਰ ਦੇ ਦਰਸ਼ਨ ਕਰਕੇ ਹਟੇ ਆ ਕਲਿੱਪ ਦੇ ਵਿੱਚ ਜੀ, ਆਪਣੇ ਗੁਰਦੁਆਰਾ ਗੁਰੂਗੜ੍ਹ ਸਾਹਿਬ ਬ੍ਰਾਹਮਣ ਮਾਜਰਾ ਤੋਂ ਹੁੰਦੇ ਹੋਏ ਇਸ ਸਥਾਨ ਤੇ ਵੀ ਰੁਕ ਕੇ ਗਏ ਸੀਗੇ ਜਦੋਂ ਗੁਰੂ ਸਾਹਿਬ ਚਮਕੌਰ ਸਾਹਿਬ ਵੱਲ ਨੂੰ ਜਾ ਰਹੇ ਸੀਗੇ। ਸੰਗਤ ਜੀ, ਚਰਨ ਛੋਹ ਪ੍ਰਾਪਤ ਸਥਾਨ ਆ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸਵੀਂ ਜੀ ਦਾ ਜੀ। ਹਾਂਜੀ ਸੰਗਤ ਜੀ, ਹੁਣ ਆਪਾਂ ਪਹੁੰਚਣਾ ਪਿੰਡ ਜੀ ਬੂਰ ਮਾਜਰਾ, ਕਰਾਂਗੇ ਦਰਸ਼ਨ ਗੁਰੂ ਘਰ ਜਾ ਕੇ। ਹਾਂਜੀ ਸੰਗਤ ਜੀ, ਪਹੁੰਚ ਗਏ ਆਪਾਂ ਜੀ ਗੁਰਦੁਆਰਾ ਮੰਜੀ ਸਾਹਿਬ ਬੂਰ ਮਾਜਰਾ। ਆਜੋ ਜੀ, ਕਰਦੇ ਹਾਂ ਦਰਸ਼ਨ ਤੇ ਇਤਿਹਾਸ ਦੀ ਜਾਣਕਾਰੀ ਆਪ ਜੀ ਨਾਲ ਸਾਂਝੀ। ਤੇ ਇੱਧਰ ਆਪਣੇ ਦੂਸਰੇ ਸਿੰਘ ਸਾਹਿਬ ਵੀ ਆ ਪਹੁੰਚੇ ਆ। ਹਵਾ ਅੱਜ ਬਹੁਤ ਜ਼ੋਰ ਲਵਾ ਰਹੀ ਹੈ, ਦੇਖੋ ਨਿਸ਼ਾਨ ਸਾਹਿਬ ਲਹਿਰਾਉਂਦਾ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਮੰਜੀ ਸਾਹਿਬ, ਪਿੰਡ ਆ ਜੀ ਬੂਰ ਮਾਜਰਾ। ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣੀ, ਸਬਰ ਤੇ ਸੰਤੋਖ ਬਖਸ਼ਣਾ, ਸਰਬੱਤ ਦਾ ਭਲਾ ਕਰਨਾ। ਸੰਗਤ ਜੀ, ਆਪ ਦਰਸ਼ਨ ਕਰੋ ਜੀ। ਦਾਸ ਆਪ ਜੀ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦਾ ਜੀ।
ਹਾਂਜੀ ਸੰਗਤ ਜੀ, ਗੁਰਦੁਆਰਾ ਮੰਜੀ ਸਾਹਿਬ ਬੂਰ ਮਾਜਰਾ ਇਤਿਹਾਸ ਦੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਦੇ ਹਾਂ ਸੰਗਤ ਜੀ। ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਅਤੇ ਪੰਜੇ ਪਿਆਰੇ ਸੰਗਤ ਜੀ ਅਤੇ ਚਾਲੀ ਦੇ ਕਰੀਬ ਘੋੜਸਵਾਰ ਸਿੰਘਾਂ ਸਮੇਤ ਪਿੰਡ ਬੂਰ ਮਾਜਰਾ ਦੀ ਜੂਹ ਲੰਘ ਕੇ ਇਸ ਸਥਾਨ 'ਤੇ ਪੁੱਜੇ ਸੀ। ਉਸ ਵੇਲੇ ਇੱਥੇ ਸੰਘਣਾ ਜੰਗਲ ਅਤੇ ਇੱਕ ਖੂਹ ਹੁੰਦਾ ਸੀ। ਸੰਗਤ ਜੀ, ਇੱਥੇ ਗੁਰੂ ਜੀ ਆਪਣੇ ਲਸ਼ਕਰ ਸਮੇਤ ਰੁਕੇ। ਇਸ ਖੂਹ 'ਤੇ ਗੁਰੂ ਜੀ ਨੇ ਪੰਜ ਇਸ਼ਨਾਨਾ ਕੀਤਾ ਅਤੇ ਜਲ ਛਕਿਆ ਅਤੇ ਘੋੜਿਆਂ ਨੂੰ ਵੀ ਜਲ ਛਕਾਇਆ। ਉਪਰੰਤ ਇੱਥੇ ਥੋੜ੍ਹਾ ਸਮਾਂ ਆਰਾਮ ਕੀਤਾ। ਇੱਥੇ ਹੀ ਇੱਕ ਸੂਹੀਏ ਨੇ ਖਬਰ ਦਿੱਤੀ ਕਿ ਦਿੱਲੀ ਤੋਂ ਔਰੰਗਜ਼ੇਬ ਬਾਦਸ਼ਾਹ ਦੀ ਮੁਗਲ ਫੌਜ ਆਪ ਜੀ ਦੇ ਵਿਰੁੱਧ ਆ ਰਹੀ ਹੈ। ਗੁਰੂ ਜੀ ਨੇ ਸਿੰਘਾਂ ਨਾਲ ਮਤਾ ਪਾਸ ਕਰਕੇ ਸਮੇਂ ਅਨੁਸਾਰ ਇੱਥੋਂ ਪੱਛਮ ਵੱਲ ਸ੍ਰੀ ਚਮਕੌਰ ਸਾਹਿਬ ਨੂੰ ਚਾਲੇ ਪਾ ਦਿੱਤੇ ਸੀ। ਸੰਗਤ ਜੀ, ਇਹ ਸੀ ਇਤਿਹਾਸ ਜੀ ਗੁਰਦੁਆਰਾ ਮੰਜੀ ਸਾਹਿਬ ਬੂਰ ਮਾਜਰਾ ਦਾ, ਜੋ ਆਪ ਜੀ ਨਾਲ ਸਾਂਝਾ ਕੀਤਾ। ਸੰਗਤ ਜੀ, ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਸਮੇਂ ਕੋਈ ਗਲਤੀ ਹੋਈ ਹੋਵੇ ਤਾਂ ਦਾਸ ਖਿਮਾ ਦਾ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਪਾਤ ਤੇ ਚੱਲੇ ਜੀ ਆਪਾਂ ਗੁਰੂ ਘਰ ਦਰਸ਼ਨ ਕਰਕੇ ਘੋੜੇ ਤੂਫਾਨ ਦੇ ਨਾਲ ਆਪਦੇ ਹੋ ਜਾਂਦਾ ਗਗਨਦੀਪ ਬਾਈ। ਤੇ ਹੁਣ ਆਪਾਂ ਜਾਣਾ ਆ ਜੀ ਗੁਰੂ ਘਰ ਆ ਗੁਰਦੁਆਰਾ ਸ਼ਾਹੀ ਟਿੱਬੀ ਸਾਹਿਬ, ਆਪਣੇ ਤਾਲਾਪੁਰ ਪਿੰਡ ਦੇ ਵਿੱਚ ਪੈਂਦਾ ਆ ਜੀ ਸ਼ਾਹੀ ਟਿੱਬੀ। ਲਿਖਿਆ ਹੋਇਆ ਮੂਲ ਮੰਤਰ ਤੇ ਆਹ ਬੋਰਡ ਆ ਜੀ ਆਪਣੇ ਗੁਰੂ ਗੋਬਿੰਦ ਸਿੰਘ ਜੀ ਮਾਰਗ ਦੇ। ਹਾਂਜੀ ਸੰਗਤ ਜੀ, ਪਹੁੰਚ ਗਏ ਆ ਜੀ ਆਪਾਂ ਗੁਰਦੁਆਰਾ ਟਿੱਬੀ ਸਾਹਿਬ, ਪਿੰਡ ਆ ਜੀ ਤਾਲਾਪੁਰ। ਤੇ ਆਜੋ ਕਰਦੇ ਆ ਗੁਰੂ ਘਰ ਦਰਸ਼ਨ ਤੇ ਤੁਹਾਡੇ ਨਾਲ ਕਰਦੇ ਆ ਇਤਿਹਾਸ ਦੀ ਜਾਣਕਾਰੀ ਸਾਂਝੀ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਟਿੱਬੀ ਸਾਹਿਬ, ਪਿੰਡ ਤਾਲਾਪੁਰ। ਸੰਗਤ ਜੀ, ਆਪ ਦਰਸ਼ਨ ਕਰੋ ਜੀ। ਦਾਸ ਆਪ ਜੀ ਦੇ ਨਾਲ ਕਰਦਾ ਇਤਿਹਾਸ ਦੀ ਜਾਣਕਾਰੀ ਸਾਂਝੀ ਜੀ। ਹੱਥ ਮੇਰਾ ਬਾਟਾ ਤੇਰਾ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਰਬੱਤ ਦਾ ਭਲਾ ਕਰਨਾ। ਆ ਜਾਓ ਜੀ, ਜਾਣਕਾਰੀ ਸਾਂਝੀ ਕਰਦੇ ਹਾਂ ਇਤਿਹਾਸ ਦੀ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਦੁਆਰਾ ਸ਼ਾਹੀ ਟਿੱਬੀ ਸਾਹਿਬ, ਪਿੰਡ ਤਾਲਾਪੁਰ, ਆਇਓ ਜਾਣਕਾਰੀ ਇਤਿਹਾਸ ਦੀ ਸਾਂਝੀ ਕਰਦੇ ਹਾਂ। ਸੰਗਤ ਜੀ, ਇਸ ਸਥਾਨ 'ਤੇ ਇੱਕ ਸ਼ਹਿਨਸ਼ਾਹ ਪੀਰ ਦਾ ਪੀਰ ਨਾਮ ਦਾ ਇੱਕ ਵਿਅਕਤੀ ਰਹਿੰਦਾ ਸੀਗਾ ਅਤੇ ਉਹਨਾਂ ਦੀ ਦਿਲ ਦੀ ਰੀਝ ਸੀ, ਉਹ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ ਚਾਹੁੰਦੇ ਸੀ। ਤਾਂ ਇਸ ਸਥਾਨ 'ਤੇ ਗੁਰੂ ਸਾਹਿਬ ਜੀ ਦੋ ਵਾਰ ਆਏ ਆ ਇਤਿਹਾਸਕਾਰਾਂ ਦੇ ਮੁਤਾਬਕ। ਇੱਕ ਵਾਰੀ ਪਹਿਲਾਂ ਪਰਿਵਾਰ ਦੇ ਨਾਲ ਆਏ ਸੀਗੇ ਇਸ ਸਥਾਨ 'ਤੇ ਗੁਰੂ ਸਾਹਿਬ ਜੀ, ਉਹ ਸ਼ਹਿਨਸ਼ਾਹ ਪੀਰ ਨੂੰ ਦਰਸ਼ਨ ਦੇਣ ਲਈ। ਅਤੇ ਸੰਗਤ ਜੀ, ਦੂਸਰੀ ਵਾਰ ਜਦੋਂ ਗੁਰੂ ਸਾਹਿਬ ਬੂਰ ਮਾਜਰੇ ਤੋਂ ਹੁੰਦੇ ਹੋਏ ਇਸ ਸਥਾਨ 'ਤੇ ਪੁੱਜੇ ਸੀਗੇ ਅਤੇ ਇਸ ਸਥਾਨ 'ਤੇ ਆ ਕੇ ਸ਼ਹਿਨਸ਼ਾਹ ਪੀਰ ਜੀ ਕੋਲ ਰੁਕੇ ਸੀਗੇ ਅਤੇ ਜਲ ਪਾਣੀ ਇਸ ਸਥਾਨ 'ਤੇ ਆ ਕੇ ਛਕਿਆ ਸੀ। ਅਤੇ ਇਸ ਸਥਾਨ ਤੋਂ ਹੀ ਪ੍ਰਤੱਖ ਦਰਸ਼ਨ ਹੁੰਦੇ ਆ ਜੀ ਗੜ੍ਹੀ ਸਾਹਿਬ ਦੇ, ਜਿਹੜੀ ਕੱਚੀ ਗੜ੍ਹੀ ਸੀਗੀ, ਅਤੇ ਇਸ ਨਿਸ਼ਾਨ ਸਾਹਿਬ ਤੋਂ ਹੁੰਦੇ ਆ ਜੀ ਦਰਸ਼ਨ ਪ੍ਰਤੱਖ। ਆ ਦੇਖਿਓ, ਤੁਹਾਨੂੰ ਵੀਡੀਓ ਜ਼ਰੀਏ ਕਰਵਾਉਂਦੇ ਆ। ਹੁਣ ਤਾਂ ਕੱਚੀ ਗੜ੍ਹੀ ਪਹਿਲਾਂ ਦੋ ਮੰਜ਼ਿਲਾ ਹੁੰਦੀ ਸੀ ਅਤੇ ਉੱਚੀ ਹੁੰਦੀ ਸੀ, ਸਾਫ਼ ਦਰਸ਼ਨ ਹੁੰਦੇ ਸੀਗੇ। ਹੁਣ ਕੱਚੀ ਗੜ੍ਹੀ ਉਹ ਢਾਹ ਦਿੱਤੀ ਗਈ ਆ ਕਾਰ ਸੇਵਾ ਵਾਲਿਆਂ ਵੱਲੋਂ, ਅਤੇ ਹੁਣ ਗੁਰੂ ਘਰ ਦੇ ਵੈਸੇ ਦਰਸ਼ਨ ਹੁੰਦੇ ਆ। ਆਹ ਦੇਖਿਓ, ਅਤੇ ਗੁਰੂ ਸਾਹਿਬ ਜੀ ਨੇ ਇੱਥੋਂ ਅੰਦਾਜ਼ਾ ਲਾਇਆ ਸੀਗਾ ਕੱਚੀ ਗੜ੍ਹੀ ਦਾ, ਅਤੇ ਇੱਥੋਂ ਫਿਰ ਚਾਲੇ ਪਾਏ ਸੀ ਕੱਚੀ ਗੜ੍ਹੀ ਨੂੰ, ਚਮਕੌਰ ਸਾਹਿਬ ਨੂੰ ਗੁਰੂ ਸਾਹਿਬ ਜੀ ਨੇ। ਇਹ ਸੀ ਇਤਿਹਾਸ ਜੀ ਆਪਣੇ ਗੁਰੂ ਘਰ ਸ਼ਾਹੀ ਟਿੱਬੀ ਸਾਹਿਬ ਦਾ। ਅਤੇ ਜੇ ਜਾਣਕਾਰੀ ਸਾਂਝੀ ਕਰਦੇ ਸਮੇਂ ਕੋਈ ਗਲਤੀ ਹੋਈ ਹੋਵੇ ਤਾਂ ਦਾਸ ਖਿਮਾ ਦਾ ਜਾਚਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਗੁਰਦੁਆਰਾ ਟਿੱਬੀ ਸਾਹਿਬ ਤੋਂ ਦਰਸ਼ਨ ਕਰਕੇ ਛੱਡਤੀਆਂ ਆਪਾਂ ਲਗਾਮਾਂ ਘੋੜੇ ਤੂਫਾਨ ਦੀਆਂ ਜੀ, ਜਾਂਦਾ ਹੈ ਗਗਨਦੀਪ ਬਾਈ। ਤੇ ਹੁਣ ਆਪਾਂ ਪਹੁੰਚਣਾ ਜੀ ਗੁਰਦੁਆਰਾ ਦਮਦਮਾ ਸਾਹਿਬ, ਧਰਤ ਸ਼੍ਰੀ ਚਮਕੌਰ ਸਾਹਿਬ। ਪਹਿਲਾਂ ਆਪਾਂ ਗੁਰਦੁਆਰਾ ਦਮਦਮਾ ਸਾਹਿਬ ਜਾਵਾਂਗੇ ਜੀ, ਕਿਉਂਕਿ ਆਪਾਂ ਮਾਰਗ ਗੁਰੂ ਗੋਬਿੰਦ ਸਿੰਘ ਜੀ ਕੋਸ਼ਿਸ਼ ਕਰ ਰਹੇ ਹਾਂ ਉਸੇ ਤਰ੍ਹਾਂ ਕਰਨ ਦੀ ਜਿਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਜਿਹੜੇ ਚਰਨ ਆਪਣੇ ਜਿਹੜੇ ਜਿਹੜੇ ਸਥਾਨਾਂ 'ਤੇ ਪਾਏ ਸੀਗੇ, ਉਹਨਾਂ ਉਹਨਾਂ ਸਥਾਨਾਂ ਤੋਂ ਹੁੰਦੇ ਹੋਏ ਮਾਰਗ 'ਤੇ ਚੱਲੀਏ। ਕੋਸ਼ਿਸ਼ ਹੈ ਆਪਣੀ ਇਹ ਛੋਟੀ ਜਿਹੀ। ਆਜੋ ਪਹੁੰਚਦੇ ਹਾਂ ਜੀ ਹੁਣ ਗੁਰਦੁਆਰਾ ਦਮਦਮਾ ਸਾਹਿਬ, ਧਰਤ ਸ਼੍ਰੀ ਚਮਕੌਰ ਸਾਹਿਬ।
ਹਾਂਜੀ ਸੰਗਤ ਜੀ, ਪਹੁੰਚ ਗਏ ਹਾਂ ਜੀ ਆਪਾਂ ਅਕਾਲਪੁਰਖ ਸੱਚੇ ਪਾਤਸ਼ਾਹ ਮਿਹਰ ਸਦਕਾ ਓਟ ਆਸਰੇ ਗੁਰਦੁਆਰਾ ਦਮਦਮਾ ਸਾਹਿਬ, ਧਰਤ ਸ਼੍ਰੀ ਚਮਕੌਰ ਸਾਹਿਬ। ਆਜੋ ਕਰਦੇ ਹਾਂ ਜੀ ਦਰਸ਼ਨ, ਲਵਾਉਣੇ ਗੁਰੂ ਚਰਨਾਂ 'ਚ ਹਾਜ਼ਰੀ ਤੇ ਇਤਿਹਾਸ ਦੀ ਜਾਣਕਾਰੀ ਆਪ ਜੀ ਨਾਲ ਕਰਦੇ ਹਾਂ ਸਾਂਝੀ ਜੀ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਦਮਦਮਾ ਸਾਹਿਬ, ਧਰਤ ਸ਼੍ਰੀ ਚਮਕੌਰ ਸਾਹਿਬ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣਾ, ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਖੁਸ਼ੀਆਂ ਬਖਸ਼ਣੀਆਂ। ਸੰਗਤ ਜੀ, ਆਪ ਦਰਸ਼ਨ ਕਰੋ ਜੀ, ਗੁਰੂ ਚਰਨਾਂ 'ਚ ਹਾਜ਼ਰੀ ਲਵਾਓ। ਦਾਸ ਆਪ ਜੀ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦਾ ਜੀ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਤਿਹਾਸ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਚਮਕੌਰ ਸਾਹਿਬ। ਸੰਗਤ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਅਤੇ ਪੰਜਾਂ ਪਿਆਰਿਆਂ ਸਮੇਤ ਲਗਭਗ ਚਾਲੀ ਸਿੰਘਾਂ ਨਾਲ ਆਪਣੇ ਸ਼ਾਹੀ ਟਿੱਬੀ ਤੋਂ ਹੁੰਦੇ ਹੋਏ ਇਸ ਸਥਾਨ 'ਤੇ ਪੁੱਜੇ ਸੀ। ਸੰਗਤ ਜੀ, ਮਹਾਨ ਕੋਸ਼ ਦੇ ਵਿੱਚ ਲਿਖਿਆ ਹੋਇਆ ਆ ਭਾਈ ਸੰਤੋਖ ਜੀ ਦੇ ਵੱਲੋਂ, ਪਹੁੰਚੇ ਗ੍ਰਾਮ ਦਸ਼ਨੀ ਦਿਸ਼ ਮਾਹੇ, ਤਹਾਂ ਬਾਗ ਸੁਭ ਹੇਰਾ। ਸਿੰਘਨ ਸਹਿਤ ਬਰੇ ਤਿਸ ਅੰਤਰ, ਉਤਰੇ ਕੀਨਸ ਡੇਰਾ। ਭਾਵ ਆ ਜੀ, ਗੁਰੂ ਸਾਹਿਬ ਚਮਕੌਰ ਸਾਹਿਬ ਦੇ ਦੱਖਣ ਵੱਲ ਇੱਕ ਬਾਗ ਵਿੱਚ ਉਤਰੇ। ਇਸ ਸਥਾਨ 'ਤੇ ਪਹਿਲਾਂ ਸੰਗਤ ਜੀ ਇੱਕ ਬਾਗ ਹੁੰਦਾ ਸੀ। ਸੋ ਇਸੇ ਪਵਿੱਤਰ ਜਗ੍ਹਾ 'ਤੇ ਗੁਰੂ ਸਾਹਿਬ ਨੇ ਸਿੰਘਾਂ ਸਮੇਤ ਆਪਣਾ ਡੇਰਾ ਕੀਤਾ। ਜਿਹੜਾ ਗੁਰੂ ਸਾਹਿਬ ਦਾ ਚਮਕੌਰ ਸਾਹਿਬ ਦੇ ਵਿੱਚ ਪਹਿਲਾ ਉਤਾਰਾ ਹੋਇਆ ਸੀ ਸੰਗਤ ਜੀ, ਉਹ ਇਸ ਸਥਾਨ 'ਤੇ ਹੋਇਆ ਸੀਗਾ, ਗੁਰਦੁਆਰਾ ਦਮਦਮਾ ਸਾਹਿਬ।
ਹਾਂਜੀ ਸੰਗਤ ਜੀ, ਆਪਾਂ ਗੁਰਦੁਆਰਾ ਦਮਦਮਾ ਸਾਹਿਬ ਦਰਸ਼ਨ ਕਰਕੇ ਪਹੁੰਚ ਗਏ ਹਾਂ ਜੀ ਗੜੀ ਚਮਕੌਰ ਸਾਹਿਬ। ਆਜੋ ਕਰਦੇ ਹਾਂ ਦਰਸ਼ਨ ਜੀ ਤੇ ਇਤਿਹਾਸ ਦੀ ਜਾਣਕਾਰੀ ਆਪ ਜੀ ਨਾਲ ਕਰਦੇ ਹਾਂ ਫਿਰ ਸਾਂਝੀ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰ ਏਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ। ਸੰਗਤ ਜੀ, ਗੁਰਦੁਆਰਾ ਕੱਚੀ ਗੜ੍ਹੀ ਸਾਹਿਬ, ਧਰਤ ਸ਼੍ਰੀ ਚਮਕੌਰ ਸਾਹਿਬ, ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ ਬਖਸ਼ਣ, ਸਬਰ ਤੇ ਸੰਤੋਖ ਬਖਸ਼ਣ, ਸਰਬੱਤ ਦਾ ਭਲਾ ਕਰਨਾ। ਆਜੋ ਜੀ, ਜਾਣਕਾਰੀ ਇਤਿਹਾਸ ਦੀ ਆਪ ਜੀ ਨਾਲ ਸਾਂਝੀ ਕਰਦੇ ਹਾਂ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਏਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ। ਸੰਗਤ ਜੀ, ਇਤਿਹਾਸ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ, ਸ਼੍ਰੀ ਚਮਕੌਰ ਸਾਹਿਬ। ਸੰਗਤ ਜੀ, ਰਾਏ ਜਗਤ ਸਿਉਂ ਅਤੇ ਰੂਪ ਚੰਦ ਨੇ ਜਦੋਂ ਗੜ੍ਹੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸੌਂਪ ਦਿੱਤੀ ਤੇ ਆਪ ਪਰਿਵਾਰ ਸਮੇਤ ਇੱਥੋਂ ਚਲੇ ਗਏ। ਗੁਰੂ ਜੀ ਨੇ ਇਸ ਹਵੇਲੀ ਨੂੰ ਛੋਟੀ ਗੜ੍ਹੀ ਦਾ ਰੂਪ ਦਿੱਤਾ ਤੇ ਮੋਰਚਾਬੰਦੀ ਕੀਤੀ। ਗੜ੍ਹੀ ਦੇ ਚਾਰੇ ਪਾਸੇ ਅੱਠ ਅੱਠ ਸਿੰਘ ਤਾਇਨਾਤ ਕੀਤੇ। ਰਾਤ ਨੂੰ ਮੁਗਲਾਂ ਅਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਗੜ੍ਹੀ ਨੂੰ ਘੇਰਾ ਪਾ ਲਿਆ। ਸੰਗਤ ਜੀ, ਅੱਠ ਪੋਹ ਨੂੰ ਦਿਨ ਵਿੱਚ ਘਮਸਾਨ ਦਾ ਯੁੱਧ ਹੋਇਆ, ਜਿਸ ਵਿੱਚ ਗੁਰੂ ਸਾਹਿਬ ਦੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਤਿੰਨ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ ਸਮੇਤ ਕਈ ਸਿੰਘ ਸ਼ਹੀਦ ਹੋ ਗਏ, ਪਰ ਮੁਗਲ ਫੌਜਾਂ ਗੜ੍ਹੀ ਨੂੰ ਨਾ ਜਿੱਤ ਸਕੀਆਂ। ਰਾਤ ਨੂੰ ਗੁਰੂ ਜੀ ਨੂੰ ਪੰਜ ਸਿੰਘਾਂ ਨੇ ਇਕੱਠੇ ਹੋ ਕੇ ਬੇਨਤੀ ਕੀਤੀ ਕਿ ਤੁਸੀਂ ਗੜ੍ਹੀ ਨੂੰ ਛੱਡ ਕੇ ਚਲੇ ਜਾਵੋ। ਗੁਰੂ ਜੀ ਨੇ ਪੰਜਾਂ ਸਿੰਘਾਂ ਦਾ ਹੁਕਮ ਮੰਨ ਕੇ ਭਾਈ ਸੰਗਤ ਸਿੰਘ ਨੂੰ ਕਲਗੀ ਦੇ ਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਸਮੇਤ ਗੜ੍ਹੀ ਵਿੱਚੋਂ ਨਿਕਲ ਗਏ। ਉੱਚੇ ਥਾਂ ਜਾ ਕੇ ਗੁਰੂ ਜੀ ਨੇ ਤਾੜੀ ਮਾਰਦੇ ਹੋਏ ਕਿਹਾ, ਹਿੰਦ ਦਾ ਪੀਰ ਜਾ ਰਿਹਾ ਹੈ। ਤੇ ਸੰਗਤ ਜੀ, ਇਸ ਸਥਾਨ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ ਜਿੱਥੋਂ ਗੁਰੂ ਸਾਹਿਬ ਜੀ ਤਾੜੀ ਮਾਰ ਕੇ ਹਿੰਦ ਦਾ ਪੀਰ ਜਾ ਰਿਹਾ ਹੈ ਇਹ ਸ਼ਬਦ ਬੋਲੇ ਸੀਗੇ। ਤੇ ਇਹ ਇਤਿਹਾਸ ਸੀ ਸੰਗਤ ਜੀ ਕੱਚੀ ਗੜ੍ਹੀ ਸਾਹਿਬ ਦਾ, ਜੋ ਆਪ ਜੀ ਨਾਲ ਸਾਂਝਾ ਕੀਤਾ। ਇਤਿਹਾਸ ਸਾਂਝਾ ਕਰਦੇ ਸਮੇਂ ਕੋਈ ਗਲਤੀ ਹੋਈ ਹੋਵੇ ਤਾਂ ਦਾਸ ਖਿਮਾ ਦਾ ਜਾਚਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਹੁਣ ਆਪਾਂ ਦਰਸ਼ਨ ਕਰਾਂਗੇ ਜੀ ਗੁਰਦੁਆਰਾ ਕਤਲਗੜ੍ਹ ਸਾਹਿਬ ਤੇ ਗੁਰਦੁਆਰਾ ਤਾੜੀ ਸਾਹਿਬ, ਧਰਤ ਸ਼੍ਰੀ ਚਮਕੌਰ ਸਾਹਿਬ। ਆਜੋ ਕਰਦੇ ਹਾਂ ਦਰਸ਼ਨ ਜੀ ਗੁਰੂ ਘਰਾਂ ਦੇ ਚਮਕੌਰ ਸਾਹਿਬ ਦੀ ਧਰਤੀ ਤੇ, ਤੇ ਇਤਿਹਾਸ ਦੀ ਜਾਣਕਾਰੀ ਆਪ ਜੀ ਨਾਲ ਕਰਾਂਗੇ ਸਾਂਝੀ ਜੀ। ਹਾਂਜੀ ਸੰਗਤ ਜੀ, ਇਸ ਸਮੇਂ ਆਪ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਕਤਲਗੜ੍ਹ ਸਾਹਿਬ, ਧਰਤ ਸ਼੍ਰੀ ਚਮਕੌਰ ਸਾਹਿਬ। ਆਜੋ ਸੰਗਤ ਜੀ, ਪਹਿਲਾਂ ਦਰਬਾਰ ਦੇ ਦਰਸ਼ਨ ਕਰਦੇ ਹਾਂ, ਗੁਰੂ ਚਰਨਾਂ 'ਚ ਹਾਜ਼ਰੀ ਲਵਾਉਂਦੇ ਹਾਂ, ਫਿਰ ਆਪ ਜੀ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਹਾਂ ਜੀ ਗੁਰਦੁਆਰਾ ਕਤਲਗੜ੍ਹ ਸਾਹਿਬ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਗੁਰਦੁਆਰਾ ਕਤਲਗੜ੍ਹ ਸਾਹਿਬ, ਧਰਤ ਸ਼੍ਰੀ ਚਮਕੌਰ ਸਾਹਿਬ। ਸੰਗਤ ਜੀ, ਆਪ ਦਰਸ਼ਨ ਕਰੋ ਜੀ ਤੇ ਦਾਸ ਆਪ ਜੀ ਨਾਲ ਗੁਰਦੁਆਰਾ ਕਤਲਗੜ੍ਹ ਸਾਹਿਬ ਜੀ ਦਾ ਜੋ ਇਤਿਹਾਸ ਹੈ ਉਸ ਦੀ ਜਾਣਕਾਰੀ ਸਾਂਝੀ ਕਰਦਾ ਜੀ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਧਰਤ ਸ਼੍ਰੀ ਚਮਕੌਰ ਸਾਹਿਬ, ਇਤਿਹਾਸ ਦੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਦੇ ਹਾਂ ਜੀ। ਸੰਗਤ ਜੀ ਸੰਗਤ ਜੀ ਇਸ ਚਮਕੌਰ ਸਾਹਿਬ ਜੀ ਦਾ ਜਿਹੜਾ ਜੰਗ ਹੋਈ ਸੀਗੀ, ਇਸ ਯੁੱਧ ਦੇ ਵਿੱਚ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਅਤੇ ਪੰਜਾਂ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਅਤੇ ਨਾਲ ਚਾਲੀ ਸਿੰਘ ਹੋਰ ਸ਼ਹੀਦ ਹੋ ਗਏ ਸੀਗੇ ਸੰਗਤ ਜੀ। ਅਤੇ ਇਹਨਾਂ ਦੀ ਸ਼ਹੀਦੀ ਤੋਂ ਬਾਅਦ ਆਪਣੇ ਇੱਥੇ ਚਮਕੌਰ ਸਾਹਿਬ ਦੇ ਲਾਗੇ ਇੱਕ ਪਿੰਡ ਪੈਂਦਾ ਜੀ, ਪਿੰਡ ਰਾਏਪੁਰ, ਜਿੱਥੇ ਦੇ ਬੀਬੀ ਸ਼ਰਨ ਕੌਰ ਜੀ ਆ ਜੀ। ਅਤੇ ਬੀਬੀ ਸ਼ਰਨ ਕੌਰ ਜੀ ਨੇ ਇਸ ਸਥਾਨ 'ਤੇ ਆ ਕੇ ਸਿੰਘਾਂ ਦੇ ਸਰੀਰਾਂ ਨੂੰ ਇੱਕ ਥਾਂ ਇਕੱਠੇ ਕਰਕੇ ਇੱਕ ਚਿਖਾ ਬਾਲ ਕੇ ਉਹਨਾਂ ਦਾ ਸੰਸਕਾਰ ਕੀਤਾ। ਅਤੇ ਚਿਖਾ ਬਲਦੀ ਦੇਖ ਮੁਗਲ ਸਰਕਾਰ ਦੇ ਕੁਛ ਸਿਪਾਹੀਆਂ ਨੇ ਦੇਖਿਆ ਅਤੇ ਸੁਣਿਆ ਵੀ ਕੋਈ ਚਿਖਾ ਦੇ ਕੋਲ ਬੈਠਾ ਸੋਹਲਾ ਸਾਹਿਬ ਦਾ ਪਾਠ ਪੜ੍ਹ ਰਿਹਾ ਹੈ। ਤਾਂ ਉਹਨਾਂ ਨੇ ਜਦੋਂ ਆ ਕੇ ਦੇਖਿਆ ਤਾਂ ਬੀਬੀ ਸ਼ਰਨ ਕੌਰ ਜੀ ਸ਼ੀ ਸਿੰਘਾਂ ਸ਼ਹੀਦਾਂ ਦਾ ਸੰਸਕਾਰ ਕਰਕੇ ਸੋਹਲਾ ਸਾਹਿਬ ਦਾ ਪਾਠ ਕਰ ਰਹੀ ਹੈ, ਅਤੇ ਉਹਨਾਂ ਮੁਗਲ ਸਿਪਾਹੀਆਂ ਨੇ ਬੀਬੀ ਸ਼ਰਨ ਕੌਰ ਜੀ ਨੂੰ ਵੀ ਉਸ ਬਲਦੀ ਚਿਖਾ ਦੇ ਵਿੱਚ ਚੱਕ ਕੇ ਸੁੱਟ ਦਿੱਤਾ, ਜਿਸ ਕਾਰਨ ਬਲਦੀ ਚਿਖਾ ਵਿੱਚ ਹੀ ਇਸੇ ਸਥਾਨ 'ਤੇ ਬੀਬੀ ਸ਼ਰਨ ਕੌਰ ਜੀ ਦੀ ਵੀ ਸ਼ਹੀਦੀ ਹੋਈ। ਸੰਗਤ ਜੀ, ਬੀਬੀ ਸ਼ਰਨ ਕੌਰ ਜੀ ਦਾ ਬਹੁਤ ਵੱਡਾ ਦੇਣਦਾਰ ਆ ਸਾਰੀ ਸਿੱਖ ਕੌਮ, ਜੋ ਕਦੇ ਨਹੀਂ ਦੇ ਸਕਦੀ। ਬਹੁਤ ਵੱਡੀ ਕੁਰਬਾਨੀ ਹੈ ਬੀਬੀ ਸ਼ਰਨ ਕੌਰ ਜੀ ਦੀ। ਸੰਗਤ ਜੀ, ਇਹ ਸੀ ਇਤਿਹਾਸ ਜੀ ਗੁਰਦੁਆਰਾ ਕਤਲਗੜ੍ਹ ਸਾਹਿਬ ਦਾ, ਜੋ ਆਪ ਜੀ ਨੇ ਸਾਂਝਾ ਕੀਤਾ। ਜਾਣਕਾਰੀ ਸਾਂਝੀ ਕਰਦੇ ਸਮੇਂ ਕੋਈ ਗਲਤੀ ਹੋਈ ਹੋਵੇ ਤਾਂ ਦਾਸ ਖਿਮਾ ਦਾ ਜਾਚਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਪਹੁੰਚੇ ਹਾਂ ਜੀ ਆਪਾਂ ਇਸ ਸਮੇਂ ਗੁਰਦੁਆਰਾ ਤਾੜੀ ਸਾਹਿਬ, ਧਰਤ ਸ਼੍ਰੀ ਚਮਕੌਰ ਸਾਹਿਬ। ਆ ਜਾਓ, ਜਿੱਦਾਂ ਆਪਾਂ ਪਹਿਲਾਂ ਕਹਿੰਦੇ ਹੁੰਦੇ ਤੁਹਾਨੂੰ, ਪਹਿਲਾਂ ਆਪਾਂ ਕਰਦੇ ਹਾਂ ਦਰਸ਼ਨ, ਗੁਰੂ ਚਰਨਾਂ 'ਚ ਲਵਾਉਂਦੇ ਹਾਂ ਹਾਜ਼ਰੀ, ਫਿਰ ਕਰਦੇ ਹਾਂ ਤੁਹਾਡੇ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਇਸ ਸਮੇਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਤਾੜੀ ਸਾਹਿਬ, ਧਰਤ ਸ਼੍ਰੀ ਚਮਕੌਰ ਸਾਹਿਬ। ਸੰਗਤ ਜੀ, ਆਪ ਦਰਸ਼ਨ ਕਰੋ ਜੀ ਗੁਰੂ ਘਰ ਦੇ। ਦਾਸ ਆਪ ਜੀ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦਾ ਜੀ। ਸੰਗਤ ਜੀ, ਪੰਥ ਨੇ ਗੁਰਮਤਾ ਕਰਕੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਆਪ ਗੁਰੂ ਸਾਹਿਬ ਇਸ ਸਥਾਨ ਤੋਂ ਕਿਸੇ ਹੋਰ ਸਥਾਨ 'ਤੇ ਚਲੇ ਜਾਓ, ਕੱਚੀ ਗੜ੍ਹੀ ਨੂੰ ਛੱਡ ਕੇ। ਗੁਰੂ ਸਾਹਿਬ ਜੀ ਨੇ ਕਿਹਾ ਵੀ ਅਸੀਂ ਨਹੀਂ ਕੱਚੀ ਗੜ੍ਹੀ ਛੱਡ ਕੇ ਜਾ ਸਕਦੇ ਸਿੰਘਾਂ ਨੂੰ ਇਕੱਲੇ ਛੱਡ ਕੇ। ਤਾਂ ਸੰਗਤ ਜੀ, ਪੰਥ ਨੇ ਫਿਰ ਦੁਬਾਰਾ ਬੇਨਤੀ ਕੀਤੀ। ਪੰਥ ਨੇ ਤਿੰਨ ਵਾਰ ਬੇਨਤੀ ਕੀਤੀ ਸੀ ਸੰਗਤ ਜੀ। ਫਿਰ ਗੁਰੂ ਸਾਹਿਬ ਜੀ ਨੇ ਪੰਥ ਦੀ ਬੇਨਤੀ ਨੂੰ ਮੰਨਦੇ ਹੋਏ ਇਸ ਸਥਾਨ ਤੋਂ ਤਿੰਨ ਤਾੜੀਆਂ ਮਾਰੀਆਂ ਸੀ ਅਤੇ ਕਿਹਾ ਸੀ ਵੀ ਹਿੰਦ ਦਾ ਪੀਰ ਜਾ ਰਿਹਾ ਹੈ, ਜੇ ਕਿਸੇ ਵਿੱਚ ਜੁਰਤ ਹੈ ਤਾਂ ਫੜ ਲਵੋ। ਜੋ ਗੁਰੂ ਸਾਹਿਬ ਨੇ ਬੋਲ ਬੋਲੇ ਸੀ ਉਹ ਆਪ ਜੀ ਨਾਲ ਸਾਂਝੇ ਕਰਦੇ ਆ ਜੀ। ਜੋ ਕਹੇ ਉੱਚੀ ਧੁਨ ਤੇ ਬੋਲੇ ਦੇ ਹਾਥਨ ਤਾੜੀ ਭਗਵਾਨ, ਹਿੰਦੂਨ ਪੀਰ ਚੱਲਿਓ ਅਬੇ ਕਿਨਸਿਓ ਕੇਰੋ ਤੁਮ ਮਾਹੇ ਜੋ ਬਲਵਾਨ। ਇਹ ਸ਼ਬਦ ਗੁਰੂ ਸਾਹਿਬ ਜੀ ਨੇ ਬੋਲੇ ਸੀ ਸੰਗਤ ਜੀ ਇਸ ਸਥਾਨ ਤੋਂ ਜਾਣ ਤੋਂ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਸੰਗਤ ਜੀ, ਦਰਸ਼ਨ ਮੇਲੇ ਆਪਾਂ ਕਰ ਲਏ ਆ ਚਮਕੌਰ ਸਾਹਿਬ ਗੁਰਸਥਾਨਾਂ ਦੇ, ਤੇ ਹੁਣ ਆਪਾਂ ਆਪਣੇ ਘੋੜਿਆਂ ਦੀਆਂ ਲਗਾਮਾਂ ਛੱਡਦੇ ਆ ਜੀ, ਪਹੁੰਚਦੇ ਆ ਜੀ ਗੁਰਦੁਆਰਾ ਜੰਡ ਸਾਹਿਬ। ਤੇ ਸਫ਼ਰਾਂ ਦੇ ਨਾਲ ਬਣੇ ਰਹੋ ਜੀ, ਸਫ਼ਰ ਮਾਰਗ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ। ਹਾਂਜੀ ਸੰਗਤ ਜੀ, ਆਪ ਜਾਣਦੇ ਆ ਜੀ ਆਪਣਾ ਸਫ਼ਰ ਚੱਲ ਰਿਹਾ ਜੀ ਮਾਰਗ ਗੁਰੂ ਗੋਬਿੰਦ ਸਿੰਘ ਜੀ, ਤੇ ਮਾਰਗ ਗੁਰੂ ਗੋਬਿੰਦ ਸਿੰਘ ਜੀ ਦੇ ਚੱਲਦੇ ਆਪਾਂ ਗੁਰਦੁਆਰਾ ਜੰਡ ਸਾਹਿਬ ਨੂੰ ਜਾ ਰਹੇ ਸੀਗੇ, ਤੇ ਰਸਤੇ ਦੇ ਵਿੱਚ ਪਿੰਡ ਆਇਆ ਜੀ ਰਾਏਪੁਰ, ਸ਼੍ਰੀ ਚਮਕੌਰ ਸਾਹਿਬ ਦੇ ਬਿਲਕੁਲ ਨਾਲ ਹੀ ਆ ਪਿੰਡ ਇਹ। ਤੇ ਇਹ ਪਿੰਡ ਆ ਜੀ ਬੀਬੀ ਸ਼ਰਨ ਕੌਰ ਜੀ ਦਾ, ਤੇ ਬੀਬੀ ਸ਼ਰਨ ਕੌਰ ਜੀ ਦੀ ਬਹੁਤ ਕੁਰਬਾਨੀ ਆ ਆਪਣੇ ਸਿੱਖ ਕੌਮ ਲਈ, ਤੇ ਇਸ ਲਈ ਸੋਚਿਆ ਵੀ ਦਰਸ਼ਨ ਕਰਕੇ ਜਾਵਾਂਗੇ। ਤੇ ਚਰਨ ਛੋਹ ਪ੍ਰਾਪਤ ਸਥਾਨ ਨਹੀਂ ਹੈਗਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਪਰ ਬੀਬੀ ਸ਼ਰਨ ਕੌਰ ਜੀ ਦਾ ਜੱਦੀ ਪਿੰਡ ਆ ਇਹ, ਤੇ ਉਹਨਾਂ ਦੀ ਯਾਦ ਦੇ ਵਿੱਚ ਗੁਰੂ ਘਰ ਬਣਿਆ ਹੋਇਆ ਆ। ਇਤਿਹਾਸ ਤਾਂ ਤੁਹਾਨੂੰ ਆਪਾਂ ਗੁਰਦੁਆਰਾ ਕਤਲਗੜ੍ਹ ਦਾ ਜਿਹੜਾ ਦੱਸਿਆ ਸੀ, ਉਹਦੇ ਵਿੱਚ ਤੁਹਾਨੂੰ ਪਤਾ ਲੱਗੇ ਗਿਆ ਬੀਬੀ ਸ਼ਰਨ ਕੌਰ ਜੀ ਦੀ ਕੀ ਕੁਰਬਾਨੀ ਆ। ਇਸ ਕਰਕੇ ਆ ਜਾਓ ਕਰਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਅਮਰ ਸ਼ਹੀਦ ਬੀਬੀ ਸ਼ਰਨ ਕੌਰ ਜੀ। ਸੰਗਤ ਜੀ ਕਰੋ ਜੀ ਦਰਸ਼ਨ ਗੁਰਦੁਆਰਾ ਅਮਰ ਸ਼ਹੀਦ ਬੀਬੀ ਸ਼ਰਨ ਕੌਰ ਜੀ, ਪਿੰਡ ਰਾਏਪੁਰ। ਹਾਂਜੀ ਸੰਗਤ ਜੀ, ਆਪਾਂ ਮਾਤਾ ਸ਼ਰਨ ਕੌਰ ਜੀ ਦੇ ਪਿੰਡ ਰਾਏਪੁਰ ਉਹਨਾਂ ਦੇ ਯਾਦ ਵਿੱਚ ਬਣੇ ਸਥਾਨ ਦੇ ਦਰਸ਼ਨ ਕਰਕੇ ਪਹੁੰਚ ਗਏ ਆ ਜੀ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਪਾਤਸ਼ਾਹੀ ਦਸਵੀਂ। ਤੇ ਸੰਗਤ ਜੀ, ਦਰਸ਼ਨ ਆਪਾਂ ਜੀ ਗੁਰੂ ਘਰ ਦੇ ਸਵੇਰ ਨੂੰ ਕਰਾਂਗੇ ਆਪ ਵੀ, ਤੇ ਆਪ ਜੀ ਨੂੰ ਵੀ ਸਵੇਰ ਨੂੰ ਕਰਵਾਵਾਂਗੇ, ਤੇ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਾਂਗੇ। ਤੇ ਸੰਗਤ ਜੀ, ਹੁਣ ਸਮਾਂ ਕਾਫੀ ਹੋ ਗਿਆ ਆ, ਤੇ ਜੇ ਜ਼ਿਆਦੀਆਂ ਗੱਲਾਂ ਬਾਤਾਂ ਆਪਾਂ ਆਪਣੀਆਂ ਕਰਾਂਗੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਤੇ ਇਸ ਕਰਕੇ ਵੀਡੀਓ ਦੀ ਆਪਾਂ ਕਰਦੇ ਹਾਂ ਅੱਜ ਦੀ ਸਮਾਪਤੀ, ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰ ਨੂੰ। ਸਫ਼ਰ ਦੇ ਨਾਲ ਜੁੜੇ ਰਹੋ, ਸਫ਼ਰ ਸਾਈਕਲ ਸਫ਼ਰ ਮਾਰਗ ਗੁਰੂ ਗੋਬਿੰਦ ਸਿੰਘ ਜੀ। ਠੀਕ ਹੈ ਜੀ, ਸਵੇਰ ਨੂੰ ਕਰਦੇ ਹਾਂ ਦਰਸ਼ਨ ਮੇਲੇ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ। ਤਦ ਤੱਕ ਲਈ, ਸਵੇਰ ਤੱਕ ਲਈ ਜੀ ਸਤਿ ਸ਼੍ਰੀ ਅਕਾਲ। ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਕੁੜੇ ਤੂਫਾਨ ਵੱਲੋਂ।